ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਔਰ ਵੀਰ ਬੜੀਆਂ ਖਬਰਾਂ ਕੇ ਵਿੱਚ ਮਾਂ ਭਗਵੰਤ ਮਾਨ ਯੋ ਕਹਿ ਰਿਹਾ ਗਾ ਕੇਜਰੀਵਾਲ ਕਹਾ ਜੇਲ੍ਹ ਤੇ ਛੇਤੀ ਬਾਹਰ ਆ ਜਾਏਗਾ, ਕਹਾ ਥਾਮ ਪਰਵਾਹ ਨਾ ਮੰਨੋ ਵੀਰ। ਔਰ ਯੋ ਕਹਿ ਲੋ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਕੇ ਮੱਦੇਨਜ਼ਰ ਯੋ ਤੁਹਾਨੂੰ ਪਤਾ ਵੀ ਹਰਿਆਣਾ ਕੇ ਵਿੱਚ ਯੋ ਵੀਰ ਆਪਣੀ ਚੋਣ ਸਰਗਰਮੀਆਂ ਭਗਵੰਤ ਮਾਨ ਨੇ ਤੇਜ਼ ਕਰੀਆਂ ਵੀਆਂ। ਔਰ ਉੱਥਾ ਹਰਿਆਣੇ ਕੇ ਰਾਣੀਆਂ ਕੇ ਵਿੱਚ ਜਨਸਭਾ ਸੰਬੋਧਨ ਕਰਨ ਗਿਆ ਤਾਂ ਉੱਥਾ ਯੋ ਸਤੋਜ ਵਾਲਾ ਮਾਨ ਔਰ ਉੱਥਾ ਯੋ ਹਰਿਆਣਾ ਸਰਕਾਰ ਕੇ ਔਰ ਬਹੁਤ ਹਮਲੇ ਕਰੇ ਵੀਰ। ਯਾਰ ਉੱਥਾ ਆਮ ਆਦਮੀ ਪਾਰਟੀ ਦਾ ਸੰਜੇ ਸਿੰਘ, ਮਨੀਸ਼ ਸਿਸੋਦੀਆ ਇਸ ਨੂੰ ਜ਼ਮਾਨਤ ਹੈ ਮਿਲ ਗਈ ਕਾ ਈਵ ਬਹੁਤ ਜਲਦੀ ਕਹਾ ਅਰਵਿੰਦ ਕੇਜਰੀਵਾਲ ਵੀ ਕਹਾ ਜੇਲ੍ਹ ਤੇ ਬਾਹਰ ਆ ਜਾਏਗਾ। ਔਰ ਵਾਹ ਕਹਿ ਰਿਹਾ ਵੀ ਹਰਿਆਣੇ ਦਾ ਕਿਸਾਨ ਜਵਾਨ ਪਹਿਲਵਾਨ ਤਿੰਨੇ ਕਹਾ ਦੇਸ਼ ਵਿਦੇਸ਼ ਕੇ ਵਿੱਚ ਮਾਂ ਪ੍ਰਸਿੱਧੀਆਂ ਹਾਸਲ ਕਰ ਰਹੇ ਵੀਰ। ਔਰ ਯੋ ਕਹਿ ਰਿਹਾ ਵੀ ਭਾਜਪਾ ਵਾਲਿਆਂ ਨੇ ਨਾ ਇਹ ਤਿੰਨੇ ਬੰਦਿਆਂ ਦਾ ਤਿੰਨੇ ਵਰਗਾਂ ਦਾ ਇਤਨਾ ਕਹਾ ਬਈ ਇਨਕੀ ਰਿਸਲਟ ਕਰੀ ਕਾ ਇਤਨੀ ਬੇਇੱਜ਼ਤੀ ਕਰੀ ਨਾ ਕਿ ਕਹਾ ਰਹੇ ਰੱਬ ਦਾ ਨਾਮ। ਔਰ ਇਸ ਘਰ ਕਾ ਕਹਾ ਹਰਿਆਣੇ ਕੇ ਲੋਕ ਕਈ ਲੀਡਰ ਕਹਾ ਇਹਨਾਂ ਨੇ ਕਹਾ ਇਹਨੂੰ ਜਿਤਾ ਵੀ ਲਿਆ, ਪਰ ਕਹਾ ਜਿੱਤਣ ਦੇ ਬਾਅਦ ਕਹਾ ਇਹ ਜਨਤਾ ਹਾਰ ਜਾਗਾ ਇਹਨਾਂ ਨੂੰ। ਔਰ ਇਹ ਘਰ ਭਰਨੇ ਕੇ ਸਿਵਾ ਵਹੀ ਜਿਹੜੀਆਂ ਗੱਲਾਂ ਵਾ ਲੀਡਰਾਂ ਵਾ ਉਹੀ ਮਤਲਬ ਪੰਜਾਬ ਕੇ ਵਿੱਚੋਂ ਖੜਕਾ ਬਾਦਲਾਂ ਨੂੰ ਕਰਦਾ ਰਿਹਾ, ਬਾਦਲਾਂ ਨੇ ਉਹ ਕਰਤਿਆ ਵਾ ਕਰਤਿਆ, ਇਸ ਤਰ੍ਹਾਂ ਦਾ ਹੀ ਮਤਲਬ ਕਹਿ ਲਓ ਵੀ ਉਹ ਪ੍ਰੋਗਰਾਮ ਜਿਹੜਾ ਤਾਂ ਵੀਰ ਵਾ ਉਧਰਲੇ ਪਾਸੇ ਦੇਖਣ ਨੂੰ ਮਿਲਿਆ ਵੀਰ। ਔਰ ਜੋ ਲੀਡਰ ਆਪਾਂ ਹੋਵਾ ਤਾਂ ਉਹੀ ਬਾਤਾਂ ਵੀਰ, ਉਹ ਲੀਡਰਾਂ ਨੇ ਕਿਹੜਾ ਕੋਈ ਸਪੈਸ਼ਲ ਬਾਤ ਕਰਨੀ ਹੋਵਾ। ਔਰ ਉੱਥਾ ਕਰਾ ਭਾਜ ਨੇ ਮਾ ਦੇਸ਼ ਕੇ ਵਿੱਚ ਬਦਲਾਖੋਰੀ ਕੀ ਸਿਆਸਤ ਕਰ ਰਹੇ ਕੰਮ ਤੋਂ ਸਮਝ ਮਾ ਨਹੀਂ ਆਉਂਦੇ ਵੀਰ। ਕਹੇ ਦਿਨ ਰਾਤ ਕੰਮ ਕਰਨੇ ਵਾਲੇ ਬੰਦਿਆਂ ਨੂੰ ਕਹਾ ਚੱਕ ਚੱਕ ਜੇਲ੍ਹਾਂ ਮਾ ਦੇ ਰਹੇ ਵੀਰ। ਉਧਰ ਯੋ ਮਨੀਸ਼ ਸਿਸੋਦੀਆ ਜਿਹੜਾ ਦਿੱਲੀ ਦਾ ਡਿਪਟੀ ਸੀਐਮ ਯੋ ਕਹਿ ਲਓ 519 ਪਤਾ ਨਹੀਂ 20 ਦਿਨਾਂ ਕੇ ਬਾਅਦ ਕੱਢਿਆ ਬਾਹਰ ਵੀਰ। ਚਲੋ ਫਿਰ ਵੀ ਰੱਬ ਦਾ ਲੱਖ ਲੱਖ ਸ਼ੁਕਰ ਦੀਵਾਲੀ ਤੇ ਪਹਿਲਾਂ ਕੱਢਤੇ, ਪਟਾਕੇ ਪਟੂਕੇ ਚਲਾ ਲੇਗਾ। ਨਹੀਂ ਵੀਰੀ ਉਹ ਤਾਂ ਵਿਚਾਰਾ ਅੰਦਰੇ ਦਾ, ਫਿਰ ਇਸ ਨੂੰ ਕਿਹੜਾ ਬਾਹਰਲੇ ਪਾਸਾ ਕੋਈ ਮੌਕਾ ਮਿਲਣਾ ਤਾਂ। ਔਰ ਇਸੀ ਕਰਕੇ ਉਹ ਸਾਰਾ ਮੇਨ ਚੱਕਰ ਜਿਹੜਾ ਪਿਆ। ਔਰ ਈਬ ਕਹਿ ਰਹੇ ਵੀਰ ਵੀ ਚਲੋ ਕੋਈ ਨਹੀਂ ਕਹੇ ਅੱਗਾ ਦੇਖ ਕਾ ਵੀ ਜਿਸ ਤਰ੍ਹਾਂ ਵੀ ਕੋਈ ਸੈਟਿੰਗ ਬੈਟਿੰਗ ਬਣੇਗਾ ਫਿਰ ਘਰ ਕਾ ਸੈਟਿੰਗ ਕਰ ਦੇਂਗੇ। ਬਾਕੀ ਉਹ ਵੀਰ ਹੈ ਬਈ ਮਨੀਸ਼ ਸਿਸੋਦੀਆ 2 ਦਿਨ ਪਹਿਲਾਂ ਹੀ ਜ਼ਮਾਨਤ ਲੈ ਕੇ ਆਇਆ ਵੀਰ। ਔਰ ਕੇਜਰੀਵਾਲ ਨੂੰ ਲੈ ਕੇ ਬਹੁਤ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਉੱਥਾ ਕਰੀਆਂ ਵੀਰ। ਔਰ ਅਦਾਲਤ ਮਾਂ ਇੱਕ ਨੂੰ ਜੇਲ੍ਹ ਮਾ ਤੇ ਕੱਢਣੀ ਬਾਤਾਂ ਹੋ ਰਹੀਆਂ, ਅਦਾਲਤ ਮਾ ਚੱਕ ਇਹਨਾਂ ਨੇ ਆਸੂ ਇਹ ਚੱਕਾ ਜੇਲ੍ਹ ਮਾ ਦੇਤਿਆ ਵੀਰ। ਇਹ ਆਸੂ ਜਾਣਾ ਥੰਮ ਖੁਰਾਕ ਸਪਲਾਈ ਵਿਭਾਗ ਵਿੱਚ ਮਾਂ ਬਹੁਤ ਕੌੜੀ ਟੈਂਡਰ ਘੁਟਾਲੇ ਵਿੱਚ ਮੈਂ ਯੋ ਈਡੀ ਨੇ ਗ੍ਰਿਫਤਾਰ ਕਰਿਆ ਥਾ ਸਾਬਕਾ ਕਾਂਗਰਸ ਕਾ ਮੰਤਰੀ ਭਾਰਤ ਭੂਸ਼ਣ ਆਸ਼ੂ। 14 ਦਿਨਾਂ ਕੀ ਅਦਾਲਤੀ ਹਿਰਾਸਤ ਕੇ ਤਹਿਤ ਜੇਲ੍ਹ ਭੇਜਤਿਆ ਵੀਰ ਇਸ ਨੂੰ। ਇਬ ਯੋ ਜਿਹੜਾ ਈਡੀ ਜੇਪੀ ਸਿੰਘ ਨੇ ਦੱਸਿਆ ਕਿ ਅਦਾਲਤ ਨੇ ਨਿਆਇਕ ਹਿਰਾਸਤ ਕੀ ਮੰਗ ਕਰੀ ਥੀ ਆ ਉਸ ਨੂੰ ਕਹਾ ਮਨਜ਼ੂਰੀ ਮਿਲ ਗਈ। ਕਹਾ ਜਾਂਚ ਕੇ ਵਿੱਚ ਜੋ ਸਾਹਮਣੇ ਆਇਆ ਕਹਾ ਉਸ ਨੂੰ ਪ੍ਰੈਸ ਕਾਨਫਰੰਸ ਕੇ ਵਿੱਚ ਸਾਂਝਾ ਕਰੇਂਗੇ। ਅੱਜ ਜੇਪੀ ਦੱਸ ਰਿਹਾ ਹੈ ਵੀਰ, ਕਹਾ ਮਾਮਲੇ ਕੀ ਜਾਂਚ ਹਜੇ ਵੀ ਚੱਲ ਰਹੀ ਹੈ, 60 ਦਿਨ ਕੀ ਚਾਰਜਸ਼ੀਟ ਦਾਇਰ ਕਰੀ। ਔਰ ਸੀਨੀਅਰ ਵਕੀਲ ਮਨਦੀਪ ਸਚਦੇਵਾ ਕਹਿ ਰਿਹਾ ਕਿ ਭਾਰਤ ਭੂਸ਼ਣ ਆਸ਼ੂ 14 ਦਿਨ ਵਾਸਤੇ ਕਾ ਕਪੂਰਥਲੇ ਭੇਜਤਿਆ ਵੀਰ, ਉਸ ਜੇਲ੍ਹ ਬੰਦ ਕਰਤਾ ਕਪੂਰਥਲੇ ਵਾਲੀ ਮਾਂ। ਔਰ 23 ਅਗਸਤ ਨੂੰ ਅਦਾਲਤ ਮਾ ਫੇਰ ਲਿਆਵੇਂਗੇ ਇਸ ਨੂੰ ਕੱਢ ਕੇ ਬਾਹਰ। ਫੇਰ ਈਡੀ ਕਾ ਆਸ਼ੂ ਕੇ ਕਰੀਬੀ ਪੰਜ ਜਣੇ ਕਾ ਹੋਰ ਸੰਮਣ ਜਾਰੀ ਕਰੇਗਾ। ਇਸਕੇ ਵਿੱਚ ਮੈਂ ਕਹਾ ਵੀ ਜਿਹੜੇ ਕੁਛ ਤਾਂ ਦੱਸਿਆ ਨਾ ਵੀ ਇਹਨਾਂ ਨੇ ਉੱਧਰ ਨੂੰ ਸਾਈਨ ਕਰੇ, ਇੱਧਰ ਜੋ ਵੀ ਕਰਿਆ ਗੱਲਬਾਤ ਕਹਾ ਇਹਨਾਂ ਨੂੰ ਲਿਆ ਚੱਕ ਇਹਨਾਂ ਨੂੰ ਵੀ ਲਿਆਵੇਂਗੇ ਗੈਲ ਕਹਾ, ਇਹਨਾਂ ਨੂੰ ਚੱਕ ਲਿਆ ਕਾ ਫੇਰ ਇਨਕਾ ਵੀ ਕਹਾ ਵੀ ਜੋ ਵੀ ਹੋਏਗਾ ਹਿਸਾਬ ਕਿਤਾਬ ਮੈਂ ਕਹਾ ਆਪਾਂ ਵੀ ਕਰਾਂਗੇ ਕਲੀਅਰ। ਇਹ ਤੁਹਾਨੂੰ ਪਤਾ ਵੀਰ ਕੰਮ ਬਹੁਤ ਖਿੱਚਿਆ ਵਾ ਇਹਨਾਂ ਨੇ ਵੋਟਾਂ ਕਰਕੇ ਕਹਿ ਲਿਓ ਕੁਛ ਕਹਿ ਲਿਓ। ਇਬ ਇਸਕੇ ਵਿੱਚ ਮਾ ਵਿਜੀਲੈਂਸ ਟਰਾਂਸਪੋਰਟ ਘੁਟਾਲੇ ਕੀ ਸ਼ਮੂਲੀਅਤ ਚੈੱਕ ਲਿਸਟ ਮਾ ਸ਼ਾਮਲ ਲੋਕਾਂ ਦੀ ਗਿਣਤੀ ਕਹਾ ਵਧੀ ਜਾ ਰਹੀ, ਰੋਜ਼ ਬੰਦੇ ਵੱਧ ਰਹੇ। ਇਬ ਚੱਕਾ ਦੇਂਗੇ ਉਹਨਾਂ ਨੂੰ ਵੀ ਅੰਦਰ ਵੀਰ। ਔਰ ਉਧਰ ਪੰਜਾਬ ਮਾ ਲਾਈਟ ਕੀ ਜਿਹੜੀ ਸਬਸਿਡੀ ਆ ਰਹੀ ਪੰਜਾਬ ਸਰਕਾਰ ਪਾ, ਯੋ ਕਹਿ ਲਓ 1125 ਕਰੋੜ ਰੁਪਏ ਦਾ ਬੋਝ ਪੈ ਗਿਆ ਵੀਰ। ਜਿਹੜੀ ਲਾਈਟ ਫਰੀ ਦੇ ਰਹੇਗਾ 400 ਯੂਨਿਟਾਂ 500 ਯੂਨਿਟਾਂ। ਪੰਜਾਬ ਦੇ ਵਿੱਚ ਮਾ ਖੇਤੀ ਸੈਕਟਰ ਦੀ ਬਿਜਲੀ ਖਪਤ ਵੱਧ ਰਹੀ, ਉਸੀ ਰਫਤਾਰ ਕੇ ਬਿਜਲੀ ਕੀ ਸਬਸਿਡੀ ਦਾ ਬਿੱਲ ਵਧੀ ਜਾ ਰਿਹਾ ਔਰ ਬਿਜਲੀ ਸਬਸਿਡੀ ਦਾ ਵਾਧੂ ਭਾਰ ਵਿੱਤੀ ਤੰਗੀ ਝੱਲ ਰਿਹਾ ਖਜ਼ਾਨਾ, ਉਸਕਾ ਨਿਕਲਿਆ ਵਾ ਤਰਾਹ। ਔਰ ਇਸ ਮਾਂ ਕਾ ਵੀ ਇਸ ਵਾਰ ਝੋਨੇ ਦਾ ਰਕਬਾ 32 ਲੱਖ ਹੈਕਟੇਅਰ ਪਾਰ ਕਰ ਗਿਆ ਔਰ ਪਿਛਲੇ ਵਾਰ ਯੋ ਰਕਬਾ ਜਿਹੜਾ ਤਾ ਵੀਰ 31 ਲੱਖ 93 ਲੱਖ 31.93 ਲੱਖ ਹੈਕਟੇਅਰ ਥਾ। ਔਰ ਮੀਂਹ ਪਿਆ ਘੱਟ, ਇਸ ਤਰ੍ਹਾਂ ਮੋਟਰਾਂ ਨੇ ਲਿਆ ਨਹੀਂ ਸਾਹ ਵੀਰ, ਮੋਟਰਾਂ ਕਢਾ ਦਿਆ ਧੂਏ ਵੀਰ। ਔਰ ਖੇਤੀ ਸੈਕਟਰ ਮਾ ਅਪ੍ਰੈਲ ਔਰ ਜੁਲਾਈ ਕੇ ਵਿੱਚ ਬਿਜਲੀ ਕੀ ਖਪਤ 37% ਵੱਧ ਗਈ ਵੀਰ। ਇਬ ਕਹਿ ਰਹੇ ਵੀ ਸਿਰਫ 5% ਬਿਜਲੀ ਖਪਤ ਵਧੀਗਾ ਇਸ ਮਹੀਨੇ ਕਾ, 91% ਕਾ ਵਾਧਾ ਹੋਇਆ। ਔਰ ਜੂਨ ਮਹੀਨੇ ਮੇਂ ਬਿਜਲੀ ਖਪਤ ਕਾ 28% ਵਧੀ ਥੀ ਕਾ, ਜੂਨ ਕੇ ਮਹੀਨੇ ਮੇਂ ਬਿਜਲੀ ਖਪਤ ਖੇਤੀ ਸੈਕਟਰ ਮੇਂ 34% ਵਧ ਗਈ ਵੀਰ। ਯੋ ਕਹਿ ਲਓ ਵੀ ਇਹਨਾਂ ਨੇ ਚੱਕਾ ਕੱਢਤੇ ਧੂਆਂ ਸਾਰੇ ਕੰਮ ਕਾ ਵੀਰ। 4 ਮਹੀਨਿਆਂ ਕੇ ਪਿੱਛੇ ਯੋ ਕਹਿ ਲਓ ਵੀਰ, ਯੋ ਕਹਿ ਲਓ 168.1 ਕਰੋੜ ਯੂਨਿਟ ਇਸਕੀ ਖਪਤ ਹੋਈਗਾ ਵੀ ਖੇਤੀ ਸੈਕਟਰ ਕੇ ਬਿਜਲੀ 6.7 6 ਰੁਪਏ 70 ਪੈਸੇ ਪ੍ਰਤੀ ਯੂਨਿਟ ਇਹ ਪੈ ਰਹੀ ਲਿਹਾਜ਼ ਇਸ ਕਹਿਣ ਕਾ ਵੀ ਚਾਰੋਂ ਮਹੀਨਿਆਂ ਕੇ ਵਿੱਚ ਮਾ ਸਬਸਿਡੀ ਦਾ ਵਾਧੂ ਭਾਰ 1125 ਕਰੋੜ ਰੁਪਇਆ ਹੋ ਗਿਆ। ਪਾਵਰਕਾਮ ਵਾਲੇ ਕਹਿ ਰਹੇ ਵੀ ਉਹ ਤਾਂ ਕਰੰਟ ਚੜ੍ਹਦਾ ਜਾ ਰਿਹਾ, ਚੜ੍ਹਦਾ ਜਾ ਰਿਹਾ ਵੀਰ। ਇਹ ਦੇਖੋ ਅੱਗਾ ਕਿਆ ਬਣੇਗਾ। ਉਧਰ ਘਰੇਲੂ ਲਾਈਟ ਜਿਹੜੀ ਘਰਾਂ ਦੇ ਹਾਂ, ਇਸਕੇ ਵਿੱਚ ਮੈਂ ਜੁਲਾਈ ਤੱਕ ਕਹੇ ਵੀ 2318 ਕਰੋੜ ਰੁਪਏ ਕੀ ਬਣੀ ਥੀ ਕਹੇ ਇਹ ਜਿਹੜੀ ਸਬਸਿਡੀ ਇਹਨਾਂ ਨੇ ਕਰੀ।
ਚੜ੍ਹੀ ਜਾ ਰਹੇ ਪੈਸੇ ਕਾ। ਜੇ ਕੱਲ੍ਹ ਜੇ ਭਗਵੰਤ ਮਾਨ ਸਰਕਾਰ ਗਈ ਔਰ ਹੋਰ ਕੋਈ ਆ ਗਏ, ਉਹਨਾਂ ਨੇ ਕਰਤੀ ਬੰਦ ਸਬਸਿਡੀ, ਧੂੰਆਂ ਨਿਕਲੇ ਨਿਕਲੇ, ਦੇਖ ਲਿਓ ਫਿਰ ਬਣੇਗਾ ਕਿਆ। ਔਰ ਉੱਧਰ ਸਰਸੇ ਵਾਲਾ ਸਾਧ ਕਰੇ ਬੇਲਾ ਕਰਕੇ ਫੇਰ ਘਰਾਂ ਭੇਜ ਤੇ ਹੱਥੋਂ ਜਾਗਾ ਲੈ ਨਜ਼ਾਰੇ ਵੀਰ। ਔਰ ਸਰਸੇ ਵਾਲਾ ਬਾਬਾ ਇਹੋ ਗੁਰਮੀਤ 21 ਦਿਨ ਕੀ ਫਰਲੋ ਦੇਤੀ, ਇਸਨੂੰ ਛੁੱਟੀ ਦੇ ਦੀ। ਅਧਿਕਾਰ ਸੂਤਰੇ ਦੱਸ ਰਹੇ ਵੀ ਰਾਮ ਰਹੀਮ ਉੱਤਰ ਪ੍ਰਦੇਸ਼ ਕੇ ਬਾਗਪਤ ਬਰਵਾਣਾ ਡੇਰੇ ਮਾ ਜਾਵੇਗਾ। ਉਹ ਤਾਂ ਪਹਿਲਾਂ ਉੱਥੇ ਹੀ ਜਾਇਆ ਕਰਾ, ਪੰਜਾਬ ਹਰਿਆਣੇ ਪਰ ਇੱਦਾਂ ਨਹੀਂ ਵੀਰੇ, ਉਰਾ ਹੀ ਬੰਦੇ ਹੈ ਨਹੀਂ ਗਾ ਵੀ ਹਰਿਆਣਾ ਉੱਥਾ ਯੂਪੀ ਚਲੇ ਜਾ ਵੀਰ ਉੱਥਾ ਰਾਮ ਗਿੱਲ। ਔਰ ਰਿਹਾਈ ਕੇ ਵਿਰੁੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਟੀਸ਼ਨ ਦਾ ਨਿਪਟਾਰਾ ਕਰਨ ਤੇ ਕੁਝ ਦਿਨ ਬਾਅਦ ਹੀ ਕਹਾ ਸਿਰਾ ਜਿਹੜਾ ਸਿਰਸਾ ਇਹ ਜਿਹੜਾ ਸਰਸੇ ਵਾਲਾ ਵੀ ਇਹ ਫਰਲੋ ਦੇਣੇ ਦਾ ਫੈਸਲਾ ਕਰ ਲਿਆ। ਹਾਈ ਕੋਰਟ ਨੇ 9 ਅਗਸਤ ਨੂੰ ਕਿਹਾ ਵੀ ਡੇਰਾ ਮੁਖੀ ਕੀ ਅਰਜੀ ਰਿਹਾਈ ਕਹਿ ਜਿਹੜੀ ਇਸਕੀ ਪਟੀਸ਼ਨ ਸਮਰੱਥਾ ਅਧਿਕਾਰੀ ਬਿਨਾਂ ਕਿਸੇ ਪੱਖਪਾਤ ਕੇ ਵਿੱਚ ਮਾਇਓ ਜਾਣਾ ਚਾਹੀਦਾ। ਅਰਜੀ ਕਾ ਯੋਗ ਯੋ ਵੀ ਆ ਕਿ ਡੇਰਾ ਮੁਖੀ ਇਹ ਕੋਰਟ ਕਾ ਕਹਾ ਮੈਂ ਤਾਂ ਕੋਰਟ ਮਾ ਜਾਵਾਂ, ਕੋਰਟ ਮੰਗ ਕਰ ਲਈ ਇਸਨੇ। ਔਰ ਇੱਥੇ ਪਹਿਲਾਂ ਕਹਾ ਵੀ 29 ਫਰਵਰੀ ਨੂੰ ਹਾਈ ਕੋਰਟ ਨੇ ਕਹਾ ਵੀ ਹਰਿਆਣੇ ਸਰਕਾਰ ਨੂੰ ਹਦਾਇਤ ਕਰੀ ਥੀ, ਕਹਾ ਵੀ ਇਹ ਸਰਸੇ ਵਾਲਾ ਜਿਹੜਾ ਕਾ ਸੌਦੇ ਵਾਲਾ ਕਾ ਇਸਕੀ ਗਿਆ ਇਹ ਉਸਕੀ ਕਾ ਇਜਾਜ਼ਤ ਤੇ ਬਿਨਾਂ ਖਾਇਆ ਹੋਰ ਪਰੋਲ ਨਾ ਦੇ। ਔਰ ਗੁਰਮੀਤ ਰਾਮ ਰਹੀਮ ਕਾ 19 ਤਰੀਕ ਨੂੰ 50 ਦਿਨਾਂ ਕੀ ਪਰੋਲ ਦਈ ਥੀ। ਔਰ ਈਵ ਦੋ ਸਾਧਵੀਆਂ ਕਾ ਜਬਰ ਜਨਾਹ ਕੇ ਮਾਮਲੇ ਮੇਂ ਵਾਸਤੇ 20 ਸਾਲ ਕੀ ਸਜ਼ਾ ਕੱਟ ਰਿਹਾ ਵੀਰ। ਇਹ ਫੇਰ ਆ ਗਿਆ ਬਾਹਰ ਹੀ, ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਯਾਰ ਉਧਰ ਮੈਨੂੰ ਤਾਂ ਸਮਝਿਆ ਨਹੀਂ, ਪੰਜਾਬ ਕੀ ਭਗਵੰਤ ਮਾਨ ਕਹਿ ਰਿਹਾ ਮਾਨੇ ਤਾਂ ਬੱਲੇ ਬੱਲੇ ਕਰਾ ਦੀ, ਮਨ ਤੇ ਯੋਗ ਕਰਾ। ਨਸ਼ਾ ਛਡਾਊ ਕੇਂਦਰ ਕੇ ਵਿੱਚ ਵਾ ਵੀਰ ਦੱਸ ਨਸ਼ਾ ਛੱਡਣ ਵਾਲੇ ਦਵਾਈਆਂ ਜਿਹੜੀ ਉਸਦੀਆਂ ਹਜ਼ਾਰਾਂ ਗੋਲੀਆਂ ਚੋਰੀ ਹੋ ਗਈਆਂ, ਦੱਸ ਮੈਨੂੰ ਸਮਝੋ ਨਹੀਂ, ਨਸ਼ਾ ਛੱਡਣੇ ਦੀ ਗੱਲ ਉੱਥੇ ਚੋਰੀ ਹੋ ਗਈ ਵੀਰ। ਭਾਈ ਜੈਤਾ ਸਿਵਲ ਹਸਪਤਾਲ ਪਵਾ ਵੀਰ, ਉੱਥਾ ਚੋਰੀ ਹੋ ਗਈ ਯਾਰ। ਇਹ ਸਾਰੇ ਹੈਰਾਨੀ ਕਰਨ ਵਾਲੀ ਜਾਣਕਾਰੀ ਸਰਕਾਰੀ ਨਸ਼ਾ ਛੱਡਣ ਗੋਲੀਆਂ ਉੱਥਾ ਦੇਖ ਲਈ, ਨਸ਼ਾ ਛੱਡਣ ਵਾਲੇ ਗੋਲੀਆਂ ਚੱਕ ਲਿਆ ਕੋਈ ਵੀਰ। ਦੱਸ ਹਸਪਤਾਲ ਖੁੱਲ੍ਹਣ ਦੇ ਸਟਾਫ ਨੂੰ ਪਤਾ ਲੱਗਿਆ ਕਿ ਸੰਬੰਧ ਜਾਣਕਾਰੀ ਦੇ ਅਨੰਦਪੁਰ ਸਾਹਿਬ ਭਾਈ ਜੈਤਾ ਜੀ ਸਿਵਲ ਹਸਪਤਾਲ ਔਰ SMO ਜਿਹੜਾ ਚਰਨਜੀਤ ਇਹੋ ਦੱਸ ਰਿਹਾ ਗਾ ਵੀ ਨਸ਼ਾ ਛਡਾਊ ਕੇਂਦਰ ਮਾ ਡਿਊਟੀ ਵਾਲੇ ਸਟਾਫ ਪਹੁੰਚਿਆ ਗਾ, ਪਤਾ ਲੱਗਿਆ ਸਟਾਫ ਵਾਲਿਆਂ ਕੋਲ ਤਾਂ ਗੋਲੀਆਂ ਲੈ ਕੇ ਚੱਕਾ ਵੀ ਰੌਲਾ ਪੈ ਗਿਆ, ਲਲਾ ਲਲਾ ਹੋ ਗਈ ਵੀਰ ਉੱਥਾ। ਔਰ ਉੱਥਾ ਕਾ ਵੀ ਸੂਚਨਾ ਦਿੱਤੀ ਮਾਨਾ ਬੰਦਿਆਂ ਨੂੰ ਵੀ ਦੇਖੋ ਅੱਗਾ ਇਸਕੀ ਕਿਆ ਗੱਲ ਨਿਕਲ ਕੇ ਆਵੇਗੀ ਕਿਆ ਨਹੀਂ। ਪਰ ਇਹੋ ਬਾਤ ਪੱਕੀ ਵੀਰ ਵੀ ਉਹ ਨਸ਼ਾ ਖਾਣੇ ਵਾਲੇ ਵੀਰ ਉੱਥਾ ਹੀ ਸ਼ੁਕਰ ਕਰੋ ਗੋਲੀਆਂ ਚੱਕਾ ਲੈ ਗਏ, ਤੇ ਛੱਡਦੇ ਨੇ ਕੁਛ ਵੀਰ, ਜਿਹੜੀ ਚੀਜ਼ ਫਸ ਜਾਏ ਵੀਰ ਨਸ਼ੇੜੀਆਂ ਜੋ ਸਾਰਾ ਕੁਝ ਲੈ ਜਾਂ ਚੱਕਾ ਵੀਰ। ਚਲੋ ਖੈਰ, ਔਰ ਇਸ ਤੇ ਗੈਰ ਗੈਰ ਵੀਰ ਯੋ ਵੀ ਸੁਣ ਲਿਓ ਵੀ ਕਿਸਾਨ ਗਏ 25 ਨਾ 15 ਅਗਸਤ ਨੂੰ ਟਰੈਕਟਰ ਮਾਰਚ ਕੱਢਣੇ ਕਰ ਰਹੇ ਤਿਆਰੀ, ਕਹਾ ਵੀ ਟਰੈਕਟਰ ਮਾਰਚ ਕੱਢੇਂਗੇ ਵੀਰ। ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਔਰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਬਲਾਕ ਕੇ ਪਿੰਡ ਟਰੈਕਟਰ ਮਾਰਚ ਕੱਢਣੇ ਦੀ ਤਿਆਰੀ ਕਰ ਰਹੇ। ਔਰ ਗੁਰਦੁਆਰੇ ਵਿੱਚ ਬਲਾਕ ਪੱਧਰੀ ਮੀਟਿੰਗ ਸੰਬੋਧਨ ਕਰੀ। ਯੂਨੀਅਨ ਦਾ ਜਿਹੜਾ ਇਹ ਜ਼ਿਲ੍ਹਾ ਪ੍ਰਧਾਨ ਸਰਜੀਤ ਫਤਿਹਗੜ੍ਹ ਪਾਸੋਂ यो होर बहुत बंदे उत्थै कट्ठे होए जिमींदार, यो सारे जेह्ड़े किसान, यो कह रहे भी आपां कड्ढनी ट्रैक्टर रैली 15 तरीक नूं, अगस्त नूं। अर भवानीगढ़ के दफ्तर के अग्गै काले झंडे लेका फूकेंगे उत्थै का SDM का भवानीगढ़ आला दफ्तर जेह्ड़ा, उत्थै गै है भी ट्रैक्टर लेकर जावेंगे, उत्थै ट्रैक्टर खड़े करका कहा, फिर फूकेंगे पुतले का, धुआं कड्ढेंगे पूरा, बल्ले बल्ले लला लला करा देंगे। चलो देखो फिर इसका क्या बन का आवेगा क्या नहीं। और उधर मुख्यमंत्री ने ਵੱਖ-ਵੱਖ ਵਿਭਾਗਾਂ ਵਿੱਚ 417 ਇਹ ਜਿਹੜੇ ਬੰਦੇ ਨੇ ਨਿਯੁਕਤੀ ਪੱਤਰ ਦਏ ਵੀਰ। ਭਗਵੰਤ ਮਾਨ ਕਰਿਆ ਹਰ ਘਰ ਨੌਕਰੀ ਦਾ ਮਾਨਿਆ ਕਰਿਆ ਵਾਅਦਾ ਅਰ ਦੇ ਘਾਟ। ਔਰ ਮੁੱਖ ਮੰਤਰੀ ਚੰਡੀਗੜ੍ਹ ਸੈਕਟਰ 35 ਮਾ ਨਾ ਮਿਊਨਿਸਪਲ ਭਵਨ ਮਾ 417 ਇਹ ਛੋਕਰਿਆਂ ਨੂੰ ਛੋਕਰੀਆਂ ਨੂੰ ਯੋ ਦਏ ਥਾ। ਭਗਵੰਤ ਮਾਨ ਕਹਿ ਰਿਹਾ ਵੀ ਨੌਜਵਾਨ ਵਿਦੇਸ਼ਾਂ ਮਾ ਰੁਜ਼ਗਾਰ ਲੈਣ ਕੀ ਬਜਾਏ ਨਾ ਪੰਜਾਬ ਨੌਕਰੀਆਂ ਕਰੋ। ਕਹਾ ਥਾ ਉਰਾ तो नौकरी इतनी कहा ਬੰਦੇ ਕਾ ਉਰਾ ਕੰਮ ਹੀ ਬਹੁਤ ਕਹਾ, ਹਮ ਪ੍ਰਵਾਹ ਕੀ ਮੰਨਾ ਕਾ। ਇਸੀ ਕਰਕੇ ਕਹਾ ਉਰਾ ਆਪਾਂ ਨੇ ਸਾਰਾ ਕੰਮ ਖੋਲਤੇ ਹੈ ਵੀਰ। ਇਹ ਦੇਖੋ ਵੀ ਉਹਨਾਂ ਨੌਕਰੀਆਂ ਦੇ ਪੱਤਰ ਵੰਡੇ ਔਰ ਬੰਦੇ ਕਾ ਨੌਕਰੀਆਂ ਮਿਲਦੀਆਂ ਨਹੀਂ। ਭਗਵੰਤ ਮਾਨ ਕਹ ਰਿਹਾ ਉਰਾ ਨੌਕਰੀਆਂ ਇਤਨੀਆਂ ਕਹਾ, ਬਾਹਰਲੇ ਮੁਲਕਾਂ ਜਾਣੇ ਲੋੜ ਹੈ ਨਹੀਂ। ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਕੌਣ ਸੱਚ ਕਹਿ ਰਿਹਾ ਕੌਣ ਝੂਠ। ਪਰ ਯੋ ਬਾਤ ਪੱਕੀ ਵੀਰ, ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਕੇ ਅੰਦਰ ਜਿਹੜਾ ਯੋ ਪੈ ਰਿਹਾ ਰੌਲਾ, ਯੋ ਬਹੁਤ ਕਿਤੇ ਨਾ ਕਿਤੇ ਅੱਗਾ ਔਖਾ ਹੋਏਗਾ। ਚਲੋ ਦੇਖੋ ਖੈਰ, ਲਾਡਾ ਡਿਸਕਸ਼ਨ ਡੇਲੇ ਪ੍ਰੋਗਰਾਮ ਵਿੱਚ ਯੋ ਇਬ ਤੱਕ ਕੀ ਬੜੀ ਨਿਊਜ਼ ਹੋਰ ਗੱਲ ਇੱਥੇ ਹੀ ਚਲੇਂਗੇ ਥਾਰੇ ਗੱਲ। ladda puadhi ਨੂੰ ਦਿਓ ਇਜਾਜ਼ਤ ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।